ਕਿਸਾਨ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੈਲਰ ਮਾਲਕਾਂ ਦੀ ਪੁਸ਼ਤ ਪਨਾਹੀ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ।
ਇੱਧਰ ਆ ਜਾਓ, ਆ ਜਾਓ।
ਸੈਲਰ ਮਾਲਕਾਂ ਦੀ ਪੁਸ਼ਤ ਪਨਾਹੀ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ।
ਜੁੜੇ ਜੀ kalanaurpostnews ਨਾਲ। ਇਸ ਟਾਈਮ ਖੜੇ ਆ ਕਲਾਨੌਰ ਦੀ ਦਾਣਾ ਮੰਡੀ ਵਿੱਚ, ਮਾਰਕੀਟ ਕਮੇਟੀ ਦੇ ਬਿਲਕੁਲ ਸਾਹਮਣੇ, ਜਿੱਥੇ ਕਿਸਾਨਾਂ ਵੱਲੋਂ ਕੱਲ੍ਹ ਵੀ ਪ੍ਰਦਰਸ਼ਨ ਕੀਤਾ ਗਿਆ ਤੇ ਹੁਣ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ। ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ ਤੇ ਕੀ ਅਹੁਦਾ ਜੀ?
ਮੇਰਾ ਨਾਂ ਜੀ ਹਰਜੀਤ ਸਿੰਘ ਕਾਹਲੋਂ, ਜ਼ਿਲ੍ਹਾ ਪ੍ਰਧਾਨ ਜਮਹੂਰੀ ਕਿਸਾਨ ਸਭਾ ਗੁਰਦਾਸਪੁਰ।
ਤੇ ਕਿਸ ਮਸਲੇ ਵਿੱਚ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ?
ਅੱਜ ਦਾ ਇਹ ਜਿਹੜਾ ਅਸੀਂ ਇੱਥੇ ਕੋਈ ਪ੍ਰਦਰਸ਼ਨ ਕਰ ਰਹੇ ਹਾਂ, ਕੱਲ੍ਹ ਸਾਡੀ ਮੀਟਿੰਗ ਜਿਹੜੀ ਆ SDM ਸਾਹਿਬ ਨੇ ਬੁਲਾਈ ਸੀਗੀ।
ਜੀ।
ਉਹਦੇ ਵਿੱਚ ਉਹਨਾਂ ਨੇ ਸਾਰੇ ਜ਼ਿਲ੍ਹੇ ਦੇ ਜਿਹੜੇ ਆ ਮੰਡੀ ਦੇ ਅਧਿਕਾਰੀ ਜਿਹੜੇ ਆ ਸਾਰੇ ਇੱਥੇ ਬੁਲਾਏ ਸੀਗੇ, DFC ਦੇ ਸਮੇਤ, ਤੇ ਨਾਲ ਦੀ ਨਾਲ ਹੀ ਜਿਹੜੇ ਆ ਸਾਰੇ ਆੜ੍ਹਤੀ ਤੇ ਸੈਲਰ ਮਾਲਕ ਇਹ ਸਾਰਿਆਂ ਦੀ ਇੱਥੇ ਕੱਲ੍ਹ ਇੱਕ ਮੀਟਿੰਗ ਹੋਈ ਆ ਵੀ ਜਿਹੜੀ ਗੱਲ ਆੜ੍ਹਤੀ ਕਹਿ ਰਹੇ ਸੀ ਵੀ ਇਹ ਜਿਹੜੇ ਸੈਲਰ ਮਾਲਕ ਆ, ਇਹ ਸਾਡੇ ਕੋਲੋਂ ਉਹ ਕਹਿੰਦੇ ਆ ਵੀ ਜੇ ਤੇ 199 ਰੁਪਏ ਕੱਟ ਲਾ ਕੇ ਤੇ ਮਾਇਸਚਰ ਦਾ ਵਾਧੂ ਪੁਆਇੰਟ ਦੇ ਨਾਲ ਪੈਸੇ ਦੇ ਕੇ ਝੋਨਾ ਆਉਂਦਾ ਤੇ ਅਸੀਂ ਝੋਨਾ ਲਵਾਵਾਂਗੇ ਤੇ ਨਹੀਂ ਲਵਾਵਾਂਗੇ।
ਜੀ।
ਇਸ ਸਬੰਧ ਦੇ ਵਿੱਚ ਪਹਿਲੋਂ ਇੱਥੇ ਗੱਲ ਚੱਲੀ ਆ। ਉਹਦੇ ਵਿੱਚ ਕੱਲ੍ਹ ਫੈਸਲਾ ਹੋਇਆ ਵੀ ਕੋਈ ਵੀ ਜਿਹੜਾ ਸੈਲਰ ਮਾਲਕ ਆ, 17% ਦਾ ਮਾਇਸਚਰ ਆ, ਉਹਦੇ ਤੇ 1 ਰੁਪਈਆ ਵੀ ਕੱਟ ਜਿਹੜਾ ਉਹ ਨਹੀਂ ਲਾਏਗਾ। ਇਹ ਕੱਲ੍ਹ ਦਾ ਜਿਹੜਾ ਫੈਸਲਾ ਸਾਡਾ ਸਾਰਿਆਂ ਦਾ ਹੋਇਆ। ਤੇ ਦੂਸਰੀ ਗੱਲ ਜਿਹੜੀ ਉਸ ਤੋਂ ਅੱਗੇ ਸੀਗੀ ਕਿ ਇਹ ਜਿਹੜਾ ਮਾਇਸਚਰ ਆ, ਇਹਦਾ ਮਾਮਲਾ ਨਜਿੱਠਣ ਦੇ ਲਈ ਗੱਲ ਸੀਗੀ। ਉਹਦੇ ਲਈ ਕੱਲ੍ਹ ਸਾਨੂੰ ਚੇਅਰਮੈਨ ਸਾਹਿਬ ਨੇ, ਮਾਰਕੀਟ ਕਮੇਟੀ ਚੇਅਰਮੈਨ ਸਾਹਿਬ ਨੇ ਇਹ ਸਾਨੂੰ ਇੱਥੇ ਵਿਸ਼ਵਾਸ ਦਿਵਾਇਆ ਸੀਗਾ ਵੀ ਕੱਲ੍ਹ 12, ਅੱਜ ਵੱਲੋਂ ਵੀ ਅੱਜ 12 ਵਜੇ ਮੈਂ ਸੈਲਰ ਮਾਲਕਾਂ ਨੂੰ ਇੱਥੇ ਸੱਦ ਕੇ ਆੜ੍ਹਤੀ ਤੇ ਕਿਸਾਨਾਂ ਦੀ ਸਾਂਝੀ ਮੀਟਿੰਗ ਕਰਾ ਕੇ ਮਾਮਲਾ ਜਿਹੜਾ ਹੱਲ ਕਰ ਲਵਾਂਗੇ। ਪਰ ਬਦਕਿਸਮਤੀ ਆ ਵੀ ਉਹ ਜਿਹੜੇ ਸੈਲਰ ਮਾਲਕ ਆ, ਉਹ ਇਹਨਾਂ ਦੇ ਕਹਿਣ ਦੇ ਉੱਤੇ ਵੀ, ਚੇਅਰਮੈਨ ਸਾਹਿਬ ਦੇ ਬਾਰ-ਬਾਰ ਕਹਿਣ ਦੇ ਉੱਤੇ ਵੀ ਇੱਥੇ ਉਹ ਨਹੀਂ ਪਹੁੰਚੇ। ਅਸੀਂ ਇੱਥੇ ਖੜੇ ਆ, ਅੱਜ 4 ਵੱਜ ਗਏ ਆ ਤੇ ਫੈਸਲਾ ਇਹ ਆਪਾਂ ਕੀਤਾ ਸੀਗਾ ਵੀ ਜੇ 4 ਵਜੇ ਤੱਕ ਨਹੀਂ ਆਉਂਦੇ ਤੇ ਆਪਾਂ ਸਮੇਤ ਆੜ੍ਹਤੀ, ਕਿਸਾਨ ਤੇ ਸਮੇਤ ਇਹ ਆਪਣਾ ਜਿਹੜਾ ਸਾਡਾ ਜਿਹੜੇ ਆ ਚੇਅਰਮੈਨ ਆ, ਅਸੀਂ DC ਕੋਲ ਜਾਵਾਂਗੇ। ਅਸੀਂ ਤਿਆਰ ਆ ਜਾਣ ਲਈ ਹੁਣ, ਤੇ ਜਾ ਕੇ ਅਸੀਂ ਜਿਹੜੀ ਆ ਉਹਨਾਂ ਕੋਲ ਆਪਣੀ ਜਿਹੜੀ ਆ ਸਮੱਸਿਆ ਦਾ ਰੱਖਾਂਗੇ। ਉਹਨਾਂ ਕੋਲ ਆਪਾਂ ਇਹ ਮੰਗ ਕਰਾਂਗੇ ਵੀ ਇਹ ਜਿਹੜੇ ਸੈਲਰ ਮਾਲਕ ਆ, ਇਹ ਸਿਰਫ ਪੰਜ ਸੱਤ ਜਣਿਆਂ ਦੀ ਜਿਹੜੀ ਆ ਇਹ ਯੂਨੀਅਨ ਆ, ਅਸੀਂ ਹਜ਼ਾਰਾਂ ਲੋਕ, ਲੱਖਾਂ ਲੋਕ ਆ। ਇਹ ਸਾਡੀ ਲੁੱਟ ਕਰਨ ਲਈ ਜਿਹੜੀ ਇਹਨਾਂ ਨੇ ਬਣਾਈ ਆ, ਜਾਂ ਤੇ ਇਹਨਾਂ ਨੂੰ ਬਲੈਕ ਲਿਸਟ ਕੀਤਾ ਜਾਵੇ, ਨਹੀਂ ਤੇ ਇਸ ਮੰਡੀ ਦੇ ਵਿੱਚ ਜਿਹੜਾ RO ਲਾਇਆ ਜਾਵੇ। ਇਹ ਖੁੱਲ੍ਹੀ ਮੰਡੀ ਨੂੰ ਕੀਤਾ ਜਾਵੇ, ਜਿਹੜਾ ਮਰਜ਼ੀ ਇੱਥੋਂ ਖਰੀਦ, ਤਾਂ ਕਿ ਕਿਸਾਨਾਂ ਦੀ ਜਿਹੜੀ ਆ ਲੁੱਟ ਨਾ ਹੋਵੇ। ਇਹ ਜਿਹੜਾ ਸਾਡਾ ਏਰੀਆ ਇਹ ਹੜ੍ਹਾਂ ਦੀ ਮਾਰ ਹੇਠ ਵੀ ਆਇਆ। ਇਹ ਵੀ ਜਿਹੜਾ ਪ੍ਰਸ਼ਾਸਨ ਦਾ, ਸਰਕਾਰ ਦੀ ਨਲਾਇਕੀ ਕਾਰਨ ਇਹ ਸਭ ਕੁਝ ਹੋਇਆ। ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਤਬਾਹ ਹੋ ਗਈ ਆ। ਉਹਦੇ ਵਿੱਚ ਜਿਹੜਾ ਥੋੜ੍ਹਾ ਬਹੁਤਾ ਕੋਈ ਝੋਨਾ ਜਿਹੜਾ ਬਚਿਆ, ਉਹ ਤਿਲ ਫੁੱਲ ਜਿਹੜਾ ਬਚਿਆ, ਉਹਦਾ ਕੋਈ ਰੰਗ ਰੂਪ ਜਿਹੜਾ ਆ ਉਹਦੇ 'ਚ ਬਹੁਤ ਜ਼ਿਆਦਾ ਫਰਕ ਪੈ ਗਿਆ। ਤੇ ਸਾਡੀ ਇਹ ਵੀ ਅੱਜ ਅਸੀਂ ਜਾ ਕੇ ਮੰਗ ਕਰਾਂਗੇ ਵੀ ਉਹ ਜਿਹੜਾ ਡਿਸਕਲਰ ਆ, ਉਹਦੇ ਵਿੱਚ ਜਿਹੜੀ ਆ ਸਾਨੂੰ ਛੋਟ ਦਿੱਤੀ ਜਾਵੇ, ਉਹ 'ਚ ਮਾਫੀ ਦਿੱਤੀ ਜਾਵੇ, ਉਹ ਝੋਨਾ ਵੀ ਜਿਹੜਾ ਉਹ ਚੁੱਕਿਆ ਜਾਵੇ। ਦੇਖੋ, ਅਸੀਂ ਤਾਂ ਆਪਣੀਆਂ ਗੱਡੀਆਂ ਤੁਹਾਡੇ ਸਾਹਮਣੇ ਮੰਗਾ ਲਈਆਂ ਨੇ, ਅਸੀਂ ਤਿਆਰ ਆ, ਆੜ੍ਹਤੀ ਵੀ ਤਿਆਰ ਆ, ਤੇ ਅਸੀਂ ਜਾ ਕੇ ਗੱਲ ਜਿਹੜੀ ਆਪਣੀ ਸਭ ਕੋਲ ਰੱਖਾਂਗੇ। ਅੱਗੇ ਉਹ ਸਾਨੂੰ ਕੀ ਜਵਾਬ ਦਿੰਦੇ ਆ, ਜੇ ਕੋਈ ਦਾ ਮਸਲੇ ਦਾ ਸਾਡਾ ਹੱਲ ਉਹ ਕੱਢਦੇ ਆ ਤੇ ਠੀਕ ਆ, ਨਹੀਂ ਤੇ ਅਸੀਂ ਜਿਹੜੇ ਕਿਸਾਨ ਆ, ਅਸੀਂ ਹੁਣ ਇਸ ਗੱਲ ਲਈ ਮਜਬੂਰ ਹੋਵਾਂਗੇ ਵੀ ਹਰ ਪੱਧਰ ਦੇ ਉੱਤੇ ਭਾਵੇਂ SDM ਦਾ ਦਫ਼ਤਰ ਆ, ਇਹ ਦਫ਼ਤਰ ਦਾ ਘਿਰਾਓ ਕਰਾਂਗੇ। ਲੋੜ ਪੈਣ ਤੇ ਅਸੀਂ ਜਿਹੜਾ ਟੀ ਪੁਆਇੰਟ ਜਿਹੜਾ ਹਾਈਵੇ ਆ, ਉਹਨੂੰ ਜਾਮ ਕਰਾਂਗੇ। ਹੋਰ ਵੀ ਤਰ੍ਹਾਂ ਦਾ ਜਿਹੜਾ ਵੀ ਸਾਨੂੰ ਐਕਸ਼ਨ ਕਰਨਾ ਪਏਗਾ, ਉਹ ਕਰਾਂਗੇ। ਅਸੀਂ ਬੇਸ਼ੱਕ ਅਸੀਂ 4 ਦਿਨ ਆਪਣੀਆਂ ਜਿਹੜੀਆਂ ਫਸਲਾਂ ਆ, ਝੋਨਾ ਆ, ਉਹਦੀ ਕਟਾਈ ਨਹੀਂ ਕਰਾਂਗੇ ਜਿੰਨਾ ਚਿਰ ਤੱਕ ਸਾਡਾ ਇਹ ਮਸਲਾ ਜਿਹੜਾ ਹੱਲ ਨਹੀਂ ਹੁੰਦਾ, ਕਿਉਂਕਿ ਚਾਹੁੰਦੇ ਨੇ ਵੀ ਕਿਸਾਨ ਕੱਟ ਕੇ ਇੱਥੇ ਲੈ ਆਵੇ, ਇੱਥੇ ਝੋਨੇ ਦੇ ਅੰਬਾਰ ਲੱਗ ਜਾਣ ਤੇ ਫਿਰ ਇਹ ਕਿਸਾਨ ਜਿਹੜਾ ਆ, ਇਹ ਆਪ ਦੁਹਾਈ ਦੇ ਵੀ ਚੁੱਕ ਲਓ, ਚੁੱਕ ਲਓ, ਤੇ ਫਿਰ ਅਸੀਂ ਲੁੱਟ ਕਰੀਏ। ਉਸੇ ਕਿਸਾਨ ਵੀਰਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕੀਤੀ ਆ, ਹੱਥ ਜੋੜ ਕੇ ਬੇਨਤੀ ਕੀਤੀ ਆ, ਫਿਰ ਇਹ ਝੋਨਾ ਆਪਣਾ ਨਾ ਵੱਢਿਓ, ਇੱਥੇ ਫੈਸਲਾ ਹੋ ਲੈਣ ਦਿਓ। ਫੈਸਲਾ ਹੋਣ ਤੋਂ ਬਾਅਦ ਅਸੀਂ ਝੋਨਾ ਲੈ ਕੇ ਆਵਾਂਗੇ। ਤੇ ਇਸ ਨਿਸ਼ਚੇ ਦੇ ਨਾਲ ਆਪਾਂ ਚੱਲੇ ਆਂ ਵੀ ਐਰਕਾਂ ਅਸੀਂ ਲੁੱਟ ਜਿਹੜੀ ਆ ਕਿਸਾਨ ਦੀ ਨਹੀਂ ਹੋਣੀ ਜਾਣੀ। ਇਹ ਕੁਦਰਤੀ ਤੇ ਪ੍ਰਸ਼ਾਸਨ ਕਰੋਪੀ ਦਾ ਅੱਗੇ ਹੀ ਮਾਰਿਆ ਵਾ। ਤੇ ਜੇ ਇਹ ਜਿਹੜੇ ਸੈਲਰ ਮਾਲਕ ਆ, ਜੇ ਇਹ ਅਜੇ ਵੀ ਇਹਨਾਂ ਦੇ ਉੱਤੇ ਰਹਿਮ ਨਹੀਂ ਕਰਦੇ, ਇਹਨਾਂ ਦੀ ਖੱਲ ਲਾਹੁਣੀ ਚਾਹੁੰਦੇ ਆ, ਤੇ ਫਿਰ ਪਤਾ ਨਹੀਂ ਇਹਨਾਂ ਨੇ ਕਿਹੜੀ ਦਰਗਾਹ ਦੇ ਉੱਤੇ ਜਾ ਕੇ ਆਪਣਾ ਜਿਹੜਾ ਆ ਬਖਸ਼ਾਉਣੀ ਆ ਜਾਂ ਕੀ ਕਰਨਾ, ਕਿੱਥੇ ਇਹਨਾਂ ਨੇ ਜਾ ਕੇ ਇਹਨਾਂ ਦਾ ਲੇਖਾ ਜੋਖਾ ਹੋਣਾ, ਇਹ ਹੀ ਜਾਣਦੇ ਆ।
ਸੋ ਇੱਥੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਕਿਸਾਨ ਵੀਰ ਇਕੱਠੇ ਨੇ, ਸਾਡੇ ਨਾਲ ਹੋਰ ਮੌਜੂਦ ਨੇ, ਗੱਲਬਾਤ ਕਰ ਲੈਣੇ। ਕੀ ਬੋਲਣਾ?
ਮੈਂ ਹਰਵਿੰਦਰ ਸਿੰਘ, ਬਲਾਕ ਕਾਂਗਰਸ ਪ੍ਰਧਾਨ ਕਲਾਨੌਰ। ਮੈਂ ਸਭ ਤੋਂ ਪਹਿਲਾਂ ਜੋ ਕਾਮਰੇਡ ਸਾਹਿਬ ਨੇ ਦੱਸਿਆ ਹੈ, ਬੜੇ ਵਿਸਤਾਰ ਨਾਲ ਦੱਸਿਆ ਹੈ ਕਿ ਇਹ ਇਹਨਾਂ ਦਾ ਮੇਨ ਮਕਸਦ ਹੈ ਜੱਟ ਨੂੰ ਲੁੱਟਣਾ। 4-5 ਦਿਨਾਂ ਤੋਂ ਲਗਾਤਾਰ ਮੀਟਿੰਗਾਂ ਚੱਲ ਰਹੀਆਂ। ਇਹਨਾਂ ਦਾ ਇਰਾਦਾ ਇਹੋ ਆ ਕਿ 2-4 ਦਿਨ ਮੀਟਿੰਗਾਂ ਹੋਰ ਚੱਲਣਗੀਆਂ ਤੇ ਇਹਨਾਂ ਨੇ ਆਪੇ ਹੀ ਸਸਤੇ ਰੇਟ 'ਚ ਵੇਚਣਾ ਹੈ। ਪਰ ਐਰਕਾ ਇਹ ਸਾਰੀਆਂ ਹੀ ਪਾਰਟੀਆਂ ਇਕਜੁੱਟ ਹੋ ਕੇ ਇਹਨਾਂ ਨੇ ਇੱਕ ਪ੍ਰਣ ਕੀਤਾ ਹੈ ਕਿ ਅਸੀਂ ਲੁੱਟ ਨਹੀਂ ਹੋਣ ਦੇਣੀ। ਬਾਕੀ ਸਰਕਾਰ ਦਾ ਵੀ ਇਸ ਪਾਸੇ ਖਿਆਲ ਹੋਣਾ ਚਾਹੀਦਾ ਹੈ। ਟੀਵੀਆਂ ਵਿੱਚ, ਬੱਸਾਂ ਦੇ ਮਗਰ ਬੜੇ ਵੱਡੇ ਵੱਡੇ ਇਸ਼ਤਿਹਾਰ ਲੱਗੇ ਆ ਕਿ ਜਦੋਂ ਜੱਟ ਦੀ ਟਰਾਲੀ ਦਾ ਡਾਲਾ ਖੁੱਲ੍ਹੇਗਾ ਤੇ 24 ਘੰਟਿਆਂ ਤੇ ਉਹਦੇ ਖਾਤੇ 'ਚ ਪੈਸੇ ਪੈਣਗੇ। ਖਾਤੇ 'ਚ ਪੈਸੇ ਪੈਣ ਦੀ ਤੇ ਬਾਅਦ ਦੀ ਗੱਲ, ਉਹਨਾਂ ਦੇ ਦਾਣੇ ਤੋਲਣ ਹੀ ਨਹੀਂ ਕੋਈ ਡਿਆ। ਇਸ ਕਰਕੇ ਨਹੀਂ ਤੋਲਣ ਡਿਆ ਕਿ 400-500 ਰੁਪਈਆ ਘੱਟ ਲਾਈਏ। ਅੱਗੇ 30-35% ਤੇ ਵੈਸੇ ਹੀ ਝਾੜ ਘੱਟ ਨਿਕਲਿਆ ਹੜ੍ਹ ਦੇ ਕਾਰਨ।
ਕਿੰਨੇ ਕਿੰਨੇ ਦਿਨ ਹੋ ਗਏ ਕਿਸਾਨਾਂ ਨੂੰ ਮੰਡੀਆਂ 'ਚ?
ਕਿਸਾਨਾਂ ਨੂੰ ਸਰ 15 ਦਿਨ, ਮੈਨੂੰ ਖੁਦ 8 ਦਿਨ ਹੋ ਗਏ ਮੰਡੀ ਦਾਣੇ ਸੁੱਟਿਆਂ ਨੂੰ। ਬਹੁਤ ਵਧੀਆ ਸਾਫ਼ ਕੁਆਲਿਟੀ ਦੇ ਵੀ ਨਹੀਂ ਚੁੱਕਦੇ, ਕਿਉਂਕਿ ਉਹਨਾਂ ਦਾ ਇੱਕ ਪਰ ਇਹੋ ਹੀ ਆ ਕਿ 17 ਮੋਚਰ, ਉਹਨਾਂ ਨੂੰ ਪਤਾ 17 ਮੋਚਰ ਕਿਸੇ ਦਾ ਆਉਣਾ ਨਹੀਂ। ਤੇ ਉਹਦੇ ਤੋਂ ਬਾਅਦ ਆ 199 ਰੁਪਏ ਕਹਿੰਦੇ ਸਾਨੂੰ ਪਹਿਲਾਂ ਦਿੱਤਾ ਜੇ ਸੈਲਰਾਂ ਵਾਲੇ, ਠੀਕ ਹੈ, ਜੇ ਇਹਨਾਂ ਨੂੰ ਨਹੀਂ ਵਾਰਾ ਖਾਂਦਾ ਤੇ ਇਹ ਲਿਖ ਕੇ ਦੇ ਦੇਣ ਸਰਕਾਰ ਨੂੰ ਕਿ ਅਸੀਂ ਨਹੀਂ ਝੋਨਾ ਖਰੀਦਣਾ ਚਾਹੁੰਦੇ। ਆਪੇ ਬਾਹਰ ਦੇ ਸੈਲਰਾਂ ਵਾਲੇ ਤਿਆਰ ਇਸ ਗੱਲ ਨੂੰ ਲਿਆਉਣ ਨੂੰ ਕਿ ਅਸੀਂ ਪੂਰੇ ਰੇਟ ਤੇ ਖਰੀਦਣੇ ਆ। ਤੇ ਸਿਰਫ ਤੇ ਸਿਰਫ ਸਾਡੇ ਕਲਾਨੌਰ ਗੁਰਦਾਸਪੁਰ ਜ਼ਿਲ੍ਹੇ 'ਚ ਦੂਜੇ ਨੰਬਰ ਦੀ ਮੰਡੀ ਆ, ਇੱਕ ਨੰਬਰ ਤੇ ਬਟਾਲਾ ਤੇ 2 ਨੰਬਰ ਤੇ ਕਲਾਨੌਰ, ਤੇ ਇੱਥੇ ਸਭ ਤੋਂ ਵੱਧ ਲੁੱਟ ਹੋਣੀ ਆ।
ਸੋ ਇਹ ਸਨ ਕਿਸਾਨ ਜਿਨ੍ਹਾਂ ਨੇ ਕਿਹਾ ਕਿ ਕਲਾਨੌਰ ਦੀ ਜਿਹੜੀ ਦਾਣਾ ਮੰਡੀ ਆ ਗੁਰਦਾਸਪੁਰ ਦੀ, ਇਸ ਜਗ੍ਹਾ ਤੇ ਸਭ ਤੋਂ ਵੱਧ ਲੁੱਟ ਹੋ ਰਹੀ ਆ।